ਸਮਰਾਲਾ ਸ਼ਹਿਰ ਦੇ ਹੈਵਨਸ ਵਿਲਾ ਵਿੱਚ ਲੇਡੀਜ਼ ਕਲੱਬ ਵੱਲੋਂ ਸ਼ਨੀਵਾਰ ਨੂੰ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਇਲਾਕੇ ਦੀਆਂ ਕਰੀਬ ਸੌ ਤੋਂ ਵੱਧ ਲੇਡੀਜ਼ ਨੇ ਬੱਚਿਆਂ ਨੇ ਹਿੱਸਾ ਲਿਆ। ਤੀਆਂ ਦਾ ਤਿਉਹਾਰ ਸ਼ਾਮ ਚਾਰ ਵਜੇ ਤੋਂ ਅੱਠ ਵਜੇ ਤੱਕ ਧੂਮਧਾਮ ਨਾਲ ਮਨਾਇਆ ਗਿਆ। ਕਲੱਬ ਦੀ ਮੈਨੇਜਮੈਂਟ ਵੱਲੋਂ ਬੱਚਿਆਂ ਤੇ ਲੇਡੀਜ਼ ਦੇ ਗੀਤ ਸੰਗੀਤ ਤੇ ਡਾਂਸ ਸੰਬੰਧਿਤ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ। ਔਰਤਾਂ ਵੱਲੋਂ ਪੰਜਾਬ ਦੀ ਵਿਰਾਸਤ ਪੰਜਾਬੀ ਪਹਿਰਾਵਾ, ਸਲਵਾਰ ਸੂਟ, ਫੁਲਕਾਰੀ, ਸੱਗੀ ਫੁੱਲ ਸੱਜ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਔਰਤਾਂ ਨੇ ਪੰਜਾਬੀ ਗੀਤਾਂ ਉੱਪਰ ਖੂਬ ਗਿੱਧਾ ਪਾਇਆ। ਇਸ ਮੌਕੇ ਲੇਡੀਜ਼ ਕਲੱਬ ਦੀ ਪ੍ਰਧਾਨ ਭਾਵਨਾ ਖੁੱਲਰ ਨੇ ਤੀਆਂ ਦੇ ਤਿਉਹਾਰ ਦੀ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਤੀਆਂ ਸਾਡੇ ਸੱਭਿਆਚਾਰ ਦਾ ਅਮੀਰ ਤਿਉਹਾਰ ਹੈ ਤੇ ਇਸ ਤਿਉਹਾਰ ਨੂੰ ਤੀਆਂ ਦੇ ਤਿਉਹਾਰ ਵਜੋਂ ਵੀ ਜਾਣਿਆ ਜਾਂਦਾ ਹੈ। ਉਹਨਾਂ ਕਿਹਾ ਕਿ ਤੀਆਂ ਦੇ ਮੇਲੇ ਵਿੱਚ ਰੰਗਲੇ ਪੰਜਾਬ ਦੇ ਉਹ ਖੂਬਸੂਰਤ ਰੰਗ ਹਨ ਜਿਨ੍ਹਾਂ ਵਿੱਚ ਪੰਜਾਬ ਦੀ ਰੂਹ ਧੜਕਦੀ ਹੈ। ਉਹਨਾਂ ਇਸ ਮੌਕੇ ਕਿਹਾ ਕਿ ਤੀਆਂ ਸਾਵਣ ਦੇ ਮਹੀਨੇ ਵਿੱਚ ਮਨਾਈਆਂ ਜਾਂਦੀਆਂ ਹਨ। ਇਸ ਦਿਨ ਵਿਆਹੀਆਂ ਹੋਈਆਂ ਕੁੜੀਆਂ ਆਪਣੇ ਪੇਕੇ ਘਰ ਆ ਕੇ ਮਾਂ ਤੇ ਭਰਜਾਈ ਨਾਲ ਆਪਣਾ ਦੁੱਖ ਸੁੱਖ ਵੀ ਵੰਡਾਉਂਦੀਆਂ ਹਨ। ਤਾਂ ਆਓ ਇੱਕ ਵੇਖਦੇ ਹਾਂ ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਮਾਰ ਪਿੱਤਲੀ ਅਟਾਰੀ ਨੀ ਮੈਂ ਮੁਟਿਆਰੀ ਸਾਰੀ, ਮਾਰ ਪਿੱਤਲੀ ਅਟਾਰੀ ਨੀ ਮੈਂ ਮੁਟਿਆਰੀ ਸਾਰੀ, ਜਦੋਂ ਹੱਥ ਤੇ ਨਾ ਲੈਣੀ ਤੇਰੀ ਅੱਗੇ ਸਾਰੀ ਕਰ ਦੇਣ ਦੇ ਤੇ ਫੋਟੋ ਕਰ ਕਰ ਦੇਣ ਦੇ।
ਹਾਂਜੀ, ਕਾਜਲ ਕਾਜਲ ਅਰੋੜਾ।
ਤੇ ਅੱਜ ਸੈਲੀਬ੍ਰੇਟ ਕੀਤਾ ਤੀਆਂ?
ਹਾਂਜੀ, ਅਸੀਂ ਅੱਜ ਤੀਆਂ ਸੈਲੀਬ੍ਰੇਟ ਕੀਤੀਆਂ, ਬਹੁਤ ਇੰਜੋਏ ਕੀਤਾ ਔਰ ਅਸੀਂ ਇਸ ਚੀਜ਼ ਨੂੰ, ਤੀਆਂ ਤਰਿੰਜਣਾ ਦੇ ਤਿਉਹਾਰ ਨੂੰ ਅਸੀਂ
ਮੈਮ, ਨਾਮ ਦੱਸ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਏਕਤਾ ਖੁੱਲਰ। ਮੈਂ ਅੱਜ ਤੀਜ ਦਾ ਫੰਕਸ਼ਨ ਅਟੈਂਡ ਕਰਨ ਆਈ ਸੀ ਤੇ ਜਿੱਥੇ ਕਿ ਸਾਰੀਆਂ ਪੰਜਾਬਣਾਂ ਇਕੱਠੀਆਂ ਹੋ ਕੇ ਆਪਣੇ ਵਿਰਸੇ ਨੂੰ ਦਰਸਾਉਂਦੀਆਂ ਨੇ ਕਿ।
ਮੈਂ ਭਾਵਨਾ ਖੁੱਲਰ।
ਅੱਜ ਕੀ ਪ੍ਰੋਗਰਾਮ ਜਿਹੜਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਤੀਜ ਪ੍ਰੋਗਰਾਮ ਬਾਰੇ ਤਾਂ ਜੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਤੋਂ ਸਮਰਾਲੇ ਤੋਂ ਤੀਜ ਸਟਾਰਟ ਹੋਈ ਆ, ਤਾਂ ਉਹ ਅਸੀਂ ਹੀ ਕਰਨੀਆਂ ਸ਼ੁਰੂ ਕੀਤੀਆਂ ਨੇ। ਤੇ ਇਹਦਾ ਤੀਜ ਕਰਾਉਣ ਦਾ ਮੁੱਖ ਮੰਤਵ ਇਹ ਆ ਕਿ ਜਿਹੜਾ ਆਪਣੇ ਬੱਚੇ ਨੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਨੇ, ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਨੇ, ਵੀ ਛੋਟੇ ਛੋਟੇ ਪ੍ਰੋਗਰਾਮ ਇਹ ਚੀਜ਼ ਦੇ ਕਰਕੇ ਉਹਨਾਂ ਨੂੰ ਵਿਰਸੇ ਬਾਰੇ, ਸੱਭਿਆਚਾਰ ਬਾਰੇ ਦੱਸਿਆ ਜਾਵੇ ਤਾਂ ਜੋ ਬੱਚੇ।
ਕੀ ਨਾਮ?
ਹਾਂਜੀ, ਮੈਂ ਸੁਧਾ ਸਚਦੇਵਾ ਸਮਰਾਲਾ ਤੋਂ।
ਅੱਜ ਤੀਜ ਦਾ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਅਸੀਂ ਹਰ ਸਾਲ ਕਈ ਸਾਲਾਂ ਤੋਂ ਅਸੀਂ ਤੀਜਾਂ ਦਾ ਪ੍ਰੋਗਰਾਮ ਕਰਾਉਂਦੇ ਆ ਰਹੇ ਹਾਂ। ਇਹ ਸਾਡਾ ਸਖੀਆਂ ਦਾ ਗਰੁੱਪ ਸਾਡਾ ਤੀਜਾ ਹਰ ਸਾਲ ਮਨਾਉਂਦਾ ਤੇ ਤੀਜਾਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ ਤੇ ਮੈਂ ਸਾਰੇ ਮੈਂਬਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਕਿਸ ਤਰ੍ਹਾਂ ਦੀਆਂ ਗੇਮ ਵਗੈਰਾ ਸੀਗੀਆਂ?
ਇਹਦੇ ਤੀਜਾਂ ਦੇ ਸੰਬੰਧਿਤ ਕੁਐਸਚਨ ਪੁੱਛੇ ਗਏ, ਤੀਜਾਂ ਦੇ ਸੰਬੰਧਿਤ ਹੀ ਸਾਰੀਆਂ ਬੁੱਕਸ ਲਾਈਆਂ ਗਈਆਂ ਤੇ ਪੁਰਾਣੇ ਲੋਕ ਗੀਤਾਂ ਦੇ ਆਧਾਰ ਤੇ ਬੋਲੀਆਂ ਪਾਈਆਂ ਗਈਆਂ ਤੇ ਗਿੱਧਾ, ਭੰਗੜਾ ਸਭ ਕੁਛ ਹੋਇਆ। ਸਾਰਾ ਪ੍ਰੋਗਰਾਮ ਬਹੁਤ ਵਧੀਆ ਸੀ। ਸਾਡਾ ਤੀਜ ਦਾ ਬਹੁਤ ਪਾਰੰਪਰਿਕ ਤਿਉਹਾਰ ਚੱਲਿਆ ਆ ਰਿਹਾ ਤੇ ਇਹ ਹਰ ਸਾਲ ਬੜੀ ਧੂਮਧਾਮ ਨਾਲ ਸਭ ਅਸੀਂ ਲੇਡੀਜ਼ ਮੈਂਬਰ ਇਕੱਠੇ ਹੋ ਕੇ ਮਨਾਉਂਦੇ ਹਾਂ।
ਤੀਜਾਂ ਕਿਉਂ ਮਨਾਈਆਂ ਜਾਂਦੀਆਂ?